ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha Tv, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ। ਜਲਾਲਾਬਾਦ ਤੇ ਉਸ ਸਮੇਂ ਹੰਗਾਮਾ ਮਚ ਗਿਆ ਜਦੋਂ ਇੱਕ ਔਰਤ ਪਾਣੀ ਵਾਲੀ ਟੈਂਕੀ ਤੇ ਚੜ੍ਹ ਜਾਂਦੀ ਹੈ। ਹੰਗਾਮਾ ਹੋ ਜਾਂਦਾ, ਰੌਲਾ ਪਾਇਆ ਜਾਂਦਾ ਹੈ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦੀ ਹੈ। ਮਾਮਲਾ ਕੀ ਹੈ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਵੀ ਇਹੋ ਜਿਹਾ ਕੀ ਹੋਇਆ ਵੀ ਇੱਕ ਔਰਤ ਨੂੰ ਪਾਣੀ ਵਾਲੀ ਟੈਂਕੀ ਤੇ ਚੜ੍ਹਨਾ ਪੈ ਗਿਆ, ਹੰਗਾਮਾ ਕਰਨਾ ਪੈ ਗਿਆ, ਖੁਦਕੁਸ਼ੀ ਤੱਕ ਦੀਆਂ ਜਿਹੜੀਆਂ ਉਹ ਧਮਕੀਆਂ ਦਿੱਤੀਆਂ ਗਈਆਂ ਨੇ। ਚਾਰੇ ਪਾਸੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਔਰਤ ਨੂੰ ਵਾਰ-ਵਾਰ ਅਪੀਲ ਕੀਤੀ ਜਾਂਦੀ ਹੈ ਵੀ ਉਹ ਟੈਂਕੀ ਤੋਂ ਥੱਲੇ ਉਤਰ ਆਵੇ, ਪਰ ਇਸ ਦੇ ਵਿੱਚ ਔਰਤ ਲਗਾਤਾਰ ਰੌਲਾ ਪਾ ਰਹੀ ਹੈ, ਹੰਗਾਮਾ ਕਰ ਰਹੀ ਹੈ। ਮਾਮਲਾ ਕੀ ਹੈ ਉਹ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾਊਗਾ। ਨਾਲੋਂ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਪਿੰਡ ਕਮਰੇ ਵਾਲਾ ਜੋ ਕਿ ਜਲਾਲਾਬਾਦ ਦੇ ਅਧੀਨ ਪੈਂਦਾ ਪਿੰਡ ਹੈ, ਜਿੱਥੇ ਇੱਕ ਔਰਤ ਟੈਂਕੀ ਤੇ ਚੜ੍ਹ ਗਈ ਹੈ। ਦਰਅਸਲ ਇਹ ਔਰਤ ਵਿਧਵਾ ਹੈ ਤੇ ਚਾਹ ਦੀ ਦੁਕਾਨ ਚਲਾਉਂਦੀ ਹੈ, ਪਰ ਇਸ ਔਰਤ ਦੀ ਦੁਕਾਨ ਦੇ ਉੱਪਰ ਤਕਰੀਬਨ 2 ਵਾਰ ਜਿਹੜੀ ਹੈ ਉਹ ਚੋਰੀ ਹੋ ਚੁੱਕੀ ਹੈ। ਤਾਂ ਇਸ ਔਰਤ ਦੇ ਕਹਿਣ ਦੇ ਮੁਤਾਬਕ ਪੁਲਿਸ ਕੋਲ ਇਸਨੇ ਕਈ ਵਾਰ ਸ਼ਿਕਾਇਤ ਦਰਜ ਕਰਾਈ ਹੈ ਵੀ ਇਸ ਦੀ ਦੁਕਾਨ ਦੇ ਉੱਪਰ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪਰ ਕਿਸੇ ਵੀ ਆਰੋਪੀ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕਾਬੂ ਨਹੀਂ ਕੀਤਾ ਗਿਆ। ਇਸ ਦੇ ਰੋਸ ਵਜੋਂ ਇਸ ਔਰਤ ਨੇ ਜਿਹੜਾ ਇਹ ਕੰਮ ਕੀਤਾ, ਇਸ ਵੱਲੋਂ ਟੈਂਕੀ ਦੇ ਉੱਪਰ ਚੜ੍ਹਿਆ ਗਿਆ ਤੇ ਟੈਂਕੀ ਦੇ ਉੱਪਰ ਚੜ੍ਹ ਕੇ ਜਿਹੜਾ ਉਹ ਹੰਗਾਮਾ ਕੀਤਾ ਗਿਆ, ਆਰੋਪ ਲਗਾਏ ਗਏ ਨੇ ਤੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ, ਹਾਲਾਂਕਿ ਅਪੀਲ ਕਰਕੇ ਔਰਤ ਨੂੰ ਥੱਲੇ ਉਤਰਨ ਲਈ ਕਿਹਾ ਜਾਂਦਾ, ਪਰ ਲਗਾਤਾਰ ਔਰਤ ਇੱਕੋ ਗੱਲ ਬੋਲ ਰਹੀ ਹੈ ਵੀ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਉਹਨਾਂ ਚੋਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਕਾਬੂ ਨਹੀਂ ਕੀਤਾ ਹੈਗਾ, ਜਿਹੜੇ ਉਹਦੀ ਦੁਕਾਨ ਤੇ ਵਾਰ-ਵਾਰ ਉਹਨੂੰ ਟਾਰਗੇਟ ਕਰਕੇ ਉਹਦੀ ਦੁਕਾਨ ਨੂੰ ਚੋਰੀ ਕਰ ਰਹੇ ਨੇ। ਵਿਧਵਾ ਇਹ ਔਰਤ ਤੇ ਇੱਕ ਚਾਹ ਦੀ ਦੁਕਾਨ ਚਲਾਉਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਚੋਰਾਂ ਵੱਲੋਂ ਇਸ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ, ਤਾਂ ਦੁਖੀ ਹੋ ਕੇ ਉਸ ਔਰਤ ਵੱਲੋਂ ਇਹ ਸਟੈਪ ਚੁੱਕਿਆ ਜਾਂਦਾ ਤੇ ਟੈਂਕੀ ਤੇ ਚੜ੍ਹ ਕੇ ਜਿਹੜਾ ਉਹ ਹੰਗਾਮਾ ਕੀਤਾ ਗਿਆ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਔਰਤ ਕੀ ਕਹਿ ਰਹੀ ਹੈ ਜੋ ਟੈਂਕੀ ਤੇ ਚੜ੍ਹੀ ਹੋਈ ਹੈ ਉਹ ਵੀ ਤੁਹਾਨੂੰ ਸੁਣਾਉਂਦੇ, ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਹੈਗਾ ਸ਼ੀਲਾ ਰਾਣੀ।
ਅੱਛਾ ਜੀ, ਕਿੱਥੇ ਰਹਿੰਦੇ ਹੋ?
ਅਮੀਰ ਖਾਸ ਮੈਂ ਪਿੰਡ ਵਿੱਚ ਰਹਿੰਦੀ ਹਾਂ।
ਅੱਛਾ ਜੀ।
ਮੈਂ ਅਮੀਰ ਖਾਸ ਟਾਹਣੀ ਵਿੱਚ ਰਹਿੰਦੀ ਹਾਂ।
ਅੱਛਾ ਜੀ।
ਮੇਰੇ ਨਾਲ ਕਿਹੜਾ ਲਗਾ ਆਂਦਾ, ਮੇਰੇ ਨਾਲ ਗੰਦੇ ਬਕਵਾਸ ਮਾਰਦਾ ਏ। ਮੈਂ ਪਿੰਡ ਤੋਂ ਹੀ ਬੜੀ ਪਰੇਸ਼ਾਨ ਆ ਤੇ ਮੈਂ ਹੁਣ ਮੌਤ ਦੇ ਮੂੰਹ ਨੂੰ ਮਾਸੀ ਸੱਦ ਲਿਆ।
ਹਾਂ। ਕਾਰਨ ਕੀ ਹੈ?
ਕਾਰਨ ਇਹ ਹੈਗਾ ਏ ਵੀ ਮੈਂ ਉੱਥੇ ਵੇਚਦੀ ਸੀ ਚਾਹ ਹਸਪਤਾਲ ਦੇ ਬੂਹੇ ਅੱਗੇ, ਵਿਧਵਾ ਮੈਂ ਹੈਗੀ ਹਾਂ, ਬੱਚੇ ਮੇਰੇ ਵਿਆਹੇ ਹੋਏ ਆ ਤੇ ਮੈਂ ਚਾਹ ਵਿੱਚ ਗੁਜ਼ਾਰਾ ਕਰਦੀ ਸੀ।
ਹਾਂ। ਹਾਂ। ਹਾਂ।
ਮੇਰੇ ਚੋਰ ਦੋ ਵਾਰ ਚੋਰੀ ਲੈ ਕੇ ਕਰਕੇ ਤੇ ਅੱਗੂ ਜਿਹੜਾ ਨਾ ਉੱਥੇ ਮੇਰੇ ਗਲ ਪੈ ਗਏ।
ਅੱਛਾ। ਹਾਂ। ਹਾਂ।
ਥਾਣੇ ਨੇ ਮੇਰੀ ਕੋਈ ਸੁਣਾਈ ਨਹੀਂ।
ਹਾਂ।
ਹੁਣ ਮੈਂ ਲੋਨ ਲਿਆ ਏ, ਉਹ ਬੁੜੀ ਲੋਨ ਖਾ ਗਈ ਤੇ ਮੈਂ ਥਾਣੇ ਲਾਈ ਐਪਲੀਕੇਸ਼ਨ ਤੇ ਇਹਨਾਂ ਮੇਰੀ ਸੁਣੀ ਕੋਈ ਨੀ ਗੱਲ ਤੇ ਮੈਂ ਫਿਰ ਮਰਨਾ ਹੀ ਹੈ, ਮੇਰੇ ਕੋਲ ਹੈਗਾ ਹੀ ਕੁਛ ਨਹੀਂ।
ਹਾਂ। ਅੱਛਾ। ਹਾਂ। ਅੱਛਾ। ਕਿੰਨਾ ਚਿਰ ਹੋ ਗਿਆ ਥਾਣੇ ਤੋਂ? ਕਿਹੜੇ ਥਾਣੇ?
ਮਹੀਨਾ ਹੋ ਗਿਆ, ਮਹੀਨਾ ਮਹੀਨਾ ਹੋ ਗਿਆ ਜਾਂਦੀ ਨੂੰ ਸਿਟੀ ਚ, ਸਿਟੀ ਚ।
ਕਿਹੜੇ ਥਾਣੇ? ਕਿਹੜੇ ਹੈਂ? ਸਿਟੀ ਥਾਣੇ।
ਹਾਂ।
ਅੱਛਾ, ਕੀ ਉਹਨਾਂ ਨੇ ਸੁਣਿਆ ਹੀ ਨਹੀਂ?
ਹੈ?
ਸੁਣਾਈ ਨਹੀਂ ਕੀਤੀ?
ਕੋਈ ਸੁਣਾਈ ਨਹੀਂ ਕੀਤੀ, ਐਪਲੀਕੇਸ਼ਨ ਪਈ ਏ।
ਕੀ ਕਹਿੰਦੇ ਐ?
ਆਈ ਕਹਿੰਦੇ ਟਾਈਮ ਕੋਈ ਨਹੀਂ ਗਾ।
ਸਾਡਾ ਟਾਈਮ ਕੋਈ ਨਹੀਂ।
ਤੁਸੀਂ ਇਸ ਕਰਕੇ
ਨਹੀਂ ਟਾਈਮ ਹੈਗਾ ਤੇ ਨੌਕਰੀ ਛੱਡ ਦੇਵਣਾ ਕਿਆ ਜੱਬ ਕੱਟੀ ਫਿਰਦੇ ਨੇ।
ਤੁਸੀਂ ਇਸ ਕਰਕੇ ਟੈਂਕੀ ਤੇ ਚੜੇ ਹੋ?
ਓਏ ਅਸੀਂ ਉਹ ਗੱਲ ਸੁਣ ਮੇਰੀ, ਤੇਰੀ ਡਿਪਟੀ ਸਾਹਿਬ ਨਾਲ ਗੱਲ ਕਰਾਉਂਦੇ ਅਸੀਂ।
ਮੈਂ ਕਿਸੇ ਨਾਲ ਗੱਲ ਨਹੀਂ ਕਰਨੀ।
ਤੁਸੀਂ ਇਸ ਕਰਕੇ ਤਾਂ ਚੜੇ ਹੋ?
ਤੁਸੀਂ ਉਹ ਜਦੋਂ
ਮੈਂ ਮੌਤ ਦੇ ਮੂੰਹ, ਹੁਣ ਮੈਂ ਮੌਤ ਲੈਣੀ।
ਉਹ ਗੱਲ ਤਾਂ ਸੁਣ ਲਾ, ਜਦੋਂ ਅਸੀਂ ਬੰਦੇ ਫੜ ਲੈਂਦੇ ਫੇਰ ਤਾਂ ਠੀਕ ਆ।
ਬੰਦੇ ਫੜ ਕੇ ਲਿਆ, ਹੋਰ ਵੀ ਤੈਨੂੰ ਮਸਲਾ ਦੇਣਾ ਨਾ, ਤੂੰ ਕਾਲਾ ਨਾ ਪੈ ਤੂੰ। ਸਾਡੇ ਭਰਾ ਵੀ ਤੇ ਬੰਬ ਦੇ ਉੱਤੇ ਬੈਠੇ ਨੇ 15।
ਉਹ ਦੁਰਗੋ ਸਰਪੰਚ ਆਇਆ ਮੇਰਾ, ਉਹਦੀ ਤਾਂ ਗੱਲ ਸੁਣ ਲਾ।
ਸਰਪੰਚ ਕਿਹੜਾ? ਸਰਪੰਚ ਕੋਈ ਤੇ ਹਰਪੰਚ ਨਹੀਂਗਾ, ਸਰਪੰਚ ਕੋਈ ਨਹੀਂਗਾ, ਮੇਰੀ ਭੈਣ ਕੋਈ।
ਆ ਯਾਰ ਅਮਰੀਕ ਤੋਂ ਬੰਦੇ ਚੱਕ ਲਿਆ ਯਾਰ।
ਸਰਪੰਚ ਕੋਈ ਨਹੀਂਗਾ। ਮੈਂ ਕਿਹਦੀ ਭੈਣ ਆ? ਸਰਪੰਚ ਕੋਈ ਨਹੀਂ, ਸਰਪੰਚ ਲੱਭਣਾ, ਵੀਡੀਓ ਨੂੰ ਚੱਕਣਾ ਵੀ ਸਰਪੰਚ ਕਿਹੜਾ ਬਣਾ ਕਰ ਲਾ ਵੀਡੀਓ ਆਪਾਂ ਗੁਰੂ ਸਾਲਾ।
ਕਿਹੜਾ ਵੀਡੀਓ? ਗੁਰੂ ਸਾਲਾ ਕੀ ਨਾਂ ਹੈ ਉਹਦਾ?
ਹਾਂ ਗਏ ਆ ਹੈਗਾ ਰਕਬਾ 9 ਕਿੱਲੇ, ਉਹਦਾ ਨਾਂ ਲੱਭ ਲਵਾਂ ਤੇ ਘਾਬਰਨਾ ਰੋਸ਼ਨ ਵਾਲਾ ਨਹੀਂ ਕਰੀ ਇੱਕ ਮੈਂ 20 ਦਿਨ ਬਣਾਈ।
ਨਹੀਂ, ਉਹਦਾ ਨਾਂ ਕੀ ਵੀਡੀਓ ਦਾ? ਅੱਛਾ, ਕੀ ਮਸਲਾ ਉਹਦੇ ਨਾਲ? ਕੀ ਮਸਲਾ ਹੈ ਵੀਡੀਓ ਨਾਲ?
ਉਹਦੇ ਵੀਡੀਓ ਨਾਲ ਇਹ ਮਸਲਾ ਹੈ ਬਈ ਮੇਰਾ ਕਿਸੇ ਨੇ ਸੜਕ ਨਹੀਂ ਬਣ, ਸਾਰੇ ਪਿੰਡ ਦੀਆਂ ਸੜਕਾਂ ਬਣ ਗਈਆਂ, ਮੇਰੀ ਕਿਉਟ ਨਹੀਂ ਗਈ, ਮੇਰੇ ਨਾਲ ਵੈਰ ਕਿਆ ਪਾਇਆ ਨੇ, ਇਹ ਪੁੱਛਿਆ ਜਾਵੇ।
ਹਾਂ, ਅੱਛਾ ਜੀ, ਠੀਕ ਹੈ। ਪਿੰਡ ਕਿਹੜਾ ਤੁਹਾਡਾ?
ਪਿੰਡ ਆ ਟਾਣੀ ਜੀ, ਇਹ ਅਮੀਰ ਖਾਸ।
ਢਾਣੀ ਮੀਰ ਖਾਸ।
ਹਾਂ, ਪੈਲੀ ਪੰਚਾਇਤ ਦਾ ਰਕਬਾ 9 ਕਿੱਲੇ 6 ਕਨਾਲੀ 8 ਮਰਲੇ, ਉਹ ਵਿੱਚ ਗਈ ਹੈ 300।
ਅੱਛਾ ਜੀ, ਅੱਛਾ,
ਇਹ ਕੋਲ ਹੈਗੀ ਦਵਾੜਾ, ਇਹ ਕੋਲ ਹੈਗੀ 2 ਕਨਾਲੀ, ਮੇਰੇ ਕੋਲ ਹੈਗੀ 6 ਮਰਲੇ।
ਹਾਂ
ਮੈਂ ਤਾਂ ਬਾਬੇ ਨੂੰ ਦੇ ਦਿੱਤੀ ਥਾਂ, ਸ਼ਿਵ ਦੁਰਗਾ ਮੰਦਰ ਦੇ ਨਾਂ ਹੈ।
ਹਾਂ
ਮੇਰਾ ਬੋਰਡ ਲੱਗਾ ਖੜਾ ਹੀ, ਪ੍ਰੋਗਰਾਮ ਮੈਂ ਕਰਨੀ ਆ, ਪਰ ਇਹਨਾਂ ਮੈਨੂੰ ਦੁਖੀ ਬੜਾ ਕੀਤਾ।
ਹਾਂ,
ਮੈਂ ਹਾਰ ਤੋਂ ਮੌਤ ਦੇ ਮਰਨਾ, ਮੌਤ
ਠੀਕ। ਮਰਨਾ ਕੋਈ ਹੱਲ ਥੋੜ੍ਹਾ ਹੈਗਾ।
ਨਾ,
ਫਿਰ ਇਹ ਬੰਦੇ ਤੁਸੀਂ ਮਰ ਗਏ ਤੇ ਇਹ ਬੰਦੇ ਦਾ ਫਿਰ ਇਹਨਾਂ ਤੇ ਕਾਰਵਾਈ ਕਾਹਦੀ ਹੋਣੀ ਹੈ?
ਪਰ ਮੈਂ ਦੱਸ ਕੇ ਮਰਾਂ ਨਾ ਹੋਵੇ ਕੋਈ ਗੱਲ, ਪਰ ਮੈਂ ਦੱਸ ਕੇ ਮਰਨਾ। ਸ਼ੇਰ ਸਿੰਘ ਦੇ ਘਰੇ ਗਈ ਆ, ਨਜਾਇਜ਼ ਪਰਚੇ ਹੁੰਦੇ ਪਏ, ਉਹ ਵੀ ਗੱਲ ਬੜੀ ਵੱਡੀ।
ਜੀ,
ਸ਼ੇਰ ਸਿੰਘ ਕੋਈ ਫੋਨ ਨਹੀਂ ਕਰਦਾ।
ਤੁਸੀਂ ਕਦੋਂ ਕਿੰਨੇ ਕਿੰਨੇ
ਸਰਪੰਚ ਘਰੇ ਜਾਈਏ, ਉਹ ਆ ਕੇ ਨਿਕਲ ਜਾਓ, ਸਾਡੇ ਘਰੇ ਆਵਾਜ਼ ਨਾ ਤੇਰੀ ਆਉਣੀ ਚਾਹੀਦੀ।
ਕਿੰਨੇ ਵਜੇ ਦੇ ਟੈਂਕੀ ਤੇ ਚੜੇ ਹੋ? ਕਿੰਨੇ ਵਜੇ ਦੇ ਟੈਂਕੀ ਤੇ ਕਿੰਨੇ ਵਜੇ ਦੇ ਚੜੇ ਹੋ?
ਹੈਂ, ਮੈਂ ਸਵੇਰ ਚੜੀਆਂ 6 ਤੇ 4।
4 ਵਜੇ ਦੇ। ਠੀਕ,
ਟੈਂਕੀ ਵਾਲਿਆਂ ਦਾ ਕੋਈ,
ਠੀਕ ਹੈ,
ਹਾਂ, ਕੋਈ ਟੈਂਕੀ ਵਾਲਿਆਂ ਨੂੰ ਪੁੱਛ ਗਿੱਛ ਨਾ ਹੋਵੇ, ਮੈਂ ਆਦੀ ਮਰਜ਼ੀ ਨਾਲ।
ਠੀਕ ਹੈ। ਇਹ ਕੀ ਮਸਲਾ ਹੈਗਾ ਜੀ?
ਇਹ ਮਸਲਾ ਕੋਈ ਲੇਡੀ ਚੜੀ ਉਹ ਟੈਂਕੀ ਉੱਪਰ, ਪਤਾ ਕਰਦੇ ਆ ਜੀ ਕੀ ਮੈਟਰ ਕੀ ਇਹਦਾ। ਦਰਖਾਸਤ ਵੀ ਪਹਿਲੋਂ ਥਾਣੇ ਸਿਟੀ ਵੀ ਕਹਿੰਦੇ ਦਿੱਤੀ ਆ, ਮੇਰੀ ਖਾਸ ਵੀ ਦਿੱਤੀ ਹੈ, ਉਹਦੇ ਬਾਰੇ ਪਤਾ ਕਰਦੇ ਆ।
ਜੀ। ਤੇ ਇਹ ਪਤਾ ਕਿੱਥੋਂ ਦੀ ਹੈ ਲੇਡੀ ਕੋਈ?
ਇਹ ਕਮਰੇ ਵਾਲੇ ਦੀ ਲੋਕਾਂ ਦੀ।
ਅੱਛਾ, ਕਮਰੇ ਵਾਲੇ ਦੇ ਲੋਕਲ।
ਹਾਂਜੀ ਹਾਂਜੀ।
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਹੋ?
ਬਸ ਕਰਦੇ ਆ ਪੜਤਾਲ, ਕੀ ਕਹਿੰਦੇ ਆ, ਕੀ ਬਣਦੀ, ਜੋ ਕਾਰਵਾਈ ਬਣਦੀ ਕਰਦੇ ਆ ਜੀ।
ਠੀਕ।